ਕੋਈ ਵੀ ਕੰਮ ਕਰਨ ਦੇ ਵਿੱਚ ਨਾ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ ਅਤੇ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ। ਇਹਨਾਂ ਧੀਆਂ ਦਾ ਹੌਸਲਾ ਦੇਖੋ ਬਈ, ਆਪਣੇ ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਆਪਣੀ ਮਿਹਨਤ ਕਰਦੀਆਂ ਨੇ ਅਤੇ ਨਾਲੇ ਪੜ੍ਹਾਈ ਵੀ ਕਰਦੀਆਂ ਨੇ ਨਾਲ ਨਾਲ ਕੰਮ ਦੇ। ਦੋਨਾਂ ਭੈਣਾਂ ਦੀ ਹਿੰਮਤ ਦੇਖੋ ਬਈ ਕਿੰਨੀ ਹੈਗੀ ਅਤੇ ਦੋਨਾਂ ਭੈਣਾਂ ਦੇ ਦਸਤਾਰਾਂ ਬੰਨ੍ਹੀਆਂ ਹੋਈਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਅਤੇ ਕਿੱਡੇ ਹੌਸਲੇ ਦੇ ਨਾਲ ਦੇਖੋ ਬਈ ਕਿੰਨਾ ਸਖਤ ਕੰਮ ਕਰਦੀਆਂ ਨੇ। ਸਾਡੇ ਲੋਕਾਂ ਦਾ ਤਾਂ ਬਈ ਸਰੇ ਹੀ ਪਿਆ ਜਮਾਂ ਯਾਰ। ਜਿਹੜੀਆਂ ਨੱਚਣ ਟੱਪਣ ਵਾਲੀਆਂ ਵੀਡੀਓ ਨਾ, ਉਹਨਾਂ ਨੂੰ ਤਾਂ ਲੋਕ ਸ਼ੇਅਰ ਕਰਦੇ ਨੇ ਅਤੇ ਜਿਹੜੀਆਂ ਮਿਹਨਤ ਕਰਦੀਆਂ ਧੀਆਂ ਗੀਆਂ, ਲੋਕ ਸ਼ੇਅਰ ਨਹੀਂ ਕਰਦੇ। ਪਤਾ ਨਹੀਂ ਲੋਕ ਕਿਉਂ ਨਹੀਂ ਪਸੰਦ ਕਰਦੇ। ਚੰਗੀਆਂ ਚੀਜ਼ਾਂ ਨੂੰ ਲੋਕ ਜਮੀ ਨਹੀਂ ਪਸੰਦ ਕਰਦੇ। ਹੈਰਾਨੀ ਵਾਲੀ ਗੱਲ ਆ ਬਈ, ਇਸ ਉਮਰ ਦੇ ਵਿੱਚ ਕੰਮ ਕਰਨਾ ਕੋਈ ਖੇਡ ਦੀ ਗੱਲ ਨਹੀਂ ਗੀ। ਪਰਮਾਤਮਾ ਇਹਨਾਂ ਧੀਆਂ 'ਤੇ ਮਿਹਰ ਭਰਿਆ ਹੱਥ ਰੱਖੇ ਅਤੇ ਇਹਨਾਂ ਧੀਆਂ ਦੇ ਲਈ ਨਾ ਵਾਹਿਗੁਰੂ ਜ਼ਰੂਰ ਲਿਖੋ ਕਮੈਂਟਾਂ ਦੇ ਵਿੱਚ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।